ਫਸਲ ਹੈਗੀ ਤਾਂ ਫੇਰ ਕਿਸੇ ਧੀ ਦਾ ਵਿਆਹ ਹੋਊਗਾ, ਫਸਲ ਦੀ ਕਮਾਈ ਆਊਗਾ ਤਾਂ ਕੋਈ ਘਰ ਪਾਊਗਾ। ਤੇ ਫਸਲ ਜਦ ਮਰ ਜਾਂਦੀ ਹੈ ਤੇ ਇਹ ਸੋਚੋ ਕਿ ਕਿਸਾਨ ਦੇ ਉੱਤੇ ਜਿਹਦਾ ਸਾਰਾ ਕੁਝ ਆਪਣੀ ਅੱਖਾਂ ਦੇ ਸਾਹਮਣੇ ਰੁਲਦਾ ਹੈ, ਉਹ ਕਿਸਾਨ ਦੇ ਉੱਤੇ ਕੀ ਬੀਤੀ ਹੋਊਗੀ। ਹਰ ਸਾਲ ਇਹਨਾਂ ਦਾ ਕੁਝ ਨੁਕਸਾਨ ਹੁੰਦਾ ਹੈ, ਲੇਕਿਨ ਕਦੇ ਇਹਨਾਂ ਨੂੰ 3 ਸਾਲਾਂ 'ਚ ਪਿਛਲਾ ਅਕਾਲੀ ਦਲ ਦੇ ਜਾਣ ਤੋਂ ਬਾਅਦ ਕਿਸੇ ਚੀਜ਼ ਵਾਸਤੇ ਕੋਈ ਮੁਆਵਜ਼ਾ ਨਹੀਂ ਮਿਲਿਆ। ਜਿਹੜੀ ਸਰਕਾਰਾਂ ਨੇ ਵੱਡੀ ਵੱਡੀ ਗੱਲਾਂ ਕੀਤੀਆਂ ਸੀ, ਮਰੀ ਹੋਈ ਮੁਰਗੀ ਦਾ, ਮਰੀ ਹੋਈ ਬੱਕਰੀ ਦਾ ਮੁਆਵਜ਼ਾ ਮਿਲੂਗਾ, ਅੱਜ ਇਹ ਕਿਸਾਨਾਂ ਦੀ ਆਹ ਦੇਖੋ, ਇਹਨਾਂ ਦੀ ਸਾਰੀ ਫਸਲ ਡੁੱਬੀ ਪਈ ਹੈ ਤੇ ਇੱਥੇ ਕੋਈ ਸਾਰ ਤੱਕ ਨਹੀਂ ਲੈਣ ਆਇਆ। ਮੁਆਵਜ਼ਾ ਤਾਂ ਕੀ ਮਿਲਣਾ, ਜੇ ਕੋਈ ਆ ਕੇ ਕੋਈ ਦੇਖੂਗਾ ਤਾਂ ਮੁਆਵਜ਼ਾ ਦੀ ਆਸ ਰੱਖਣ। ਡੀਸੀ ਨੂੰ ਫੋਨ ਕਰਾਂ ਤਾਂ ਉਹ ਜੀ ਚੀਫ ਸੈਕਟਰੀ ਨਾਲ ਉਹਨਾਂ ਦੀ ਵੀਡੀਓ ਕਾਨਫਰੰਸਿੰਗ ਹੋ ਰਹੀ ਹੈ। ਉਹ ਅਫਸਰ ਨਹੀਂ, ਐਸਡੀਐਮ ਨੂੰ ਉਹਦੀ ਵੀ ਵੀਡੀਓ ਕਾਨਫਰੰਸਿੰਗ। ਵੀਡੀਓ ਕਾਨਫਰੰਸਿੰਗ ਕਾਹਦੀ ਕਰ ਰਹੇ ਨੇ? ਜ਼ਮੀਨ ਤੇ ਆ ਕੇ ਹਾਲਾਤ, 3 ਦਿਨਾਂ ਦਾ ਪਾਣੀ ਇੱਥੇ ਭਰਿਆ ਪਿਆ ਹੈਗਾ। ਇਹ ਦਿੱਲੀ ਦੇ ਜਿਹੜੇ ਸਾਰੇ ਲੁਟੇਰੇ ਜੇਲ੍ਹਾਂ ਤੋਂ ਜ਼ਮਾਨਤਾਂ 'ਚ ਇੱਥੇ ਆ ਕੇ ਬੈਠੇ ਹੋਏ ਨੇ ਤੇ ਕੰਜੇ ਪੰਜਾਬ ਦੇ ਲੋਕਾਂ ਦੇ ਭਵਿੱਖ ਨੂੰ ਆ ਖਾਈ ਤੁਰੀ ਜਾ ਰਹੇ ਨੇ। ਤੁਹਾਨੂੰ ਪਤਾ ਇੱਕ ਬੋਰ ਜੇ ਇੱਥੇ ਮਿਲ ਜਾਏ ਕਿੰਨਾ ਫਸਲ ਬਚ ਸਕਦੀ ਸੀ? ਇੱਕ ਬੋਰ 'ਚ ਕੀ 1.5 ਲੱਖ, 2 ਲੱਖ, 3 ਲੱਖ, 5 ਲੱਖ ਦਾ ਐਮਐਲਏ ਦਾ ਨਾਮੋ ਨਿਸ਼ਾਨ ਨਹੀਂ ਹੈ, ਤੂੰ 5 ਲੱਖ ਵੀ ਨਹੀਂ ਦੇ ਸਕਦਾ ਤੇ ਲਾਹਨਤ ਇਹੋ ਜਿਹੇ ਐਮਐਲਏ ਦੇ ਉੱਤੇ।
ਜ਼ਿਲ੍ਹਾ ਬਠਿੰਡਾ ਦੇ ਪਿੰਡ ਨਾਥਿਆਣਾ ਵਿਖੇ ਮੌਜੂਦ ਹਾਂ, ਜਿੱਥੇ ਪਿਛਲੇ ਦਿਨ ਹੋਈ ਬਾਰਿਸ਼ ਨਾਲ ਫਸਲਾਂ ਖਰਾਬ ਹੋਈਆਂ ਨੇ ਤੇ ਫਸਲਾਂ ਦਾ ਜਾਇਜ਼ਾ ਲੈਣ ਲਈ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਪੁੱਜੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਪਿੰਡ ਨਾਥਿਆਣਾ ਪੁੱਜੇ ਨੇ, ਕਿਸਾਨਾਂ ਨਾਲ ਇਹਨਾਂ ਨੇ ਗੱਲਬਾਤ ਵੀ ਕੀਤੀ ਹੈ। ਪਹਿਲਾਂ ਵੀ ਕਈ ਵਾਰ ਇਹਨਾਂ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਪਰ ਕਿਸੇ ਨੇ ਇਹਨਾਂ ਦੀ ਸਾਰ ਤੱਕ ਨਹੀਂ ਲਈ। ਅੱਜ ਹਰਸਿਮਰਤ ਕੌਰ ਬਾਦਲ ਇੱਥੇ ਜਿਹੜੇ ਪੁੱਜੇ ਨੇ, ਨਾਲ ਨਾਲ ਪਿੰਡ ਵਾਸੀਆਂ ਦੀ ਮਦਦ ਵੀ ਕੀਤੀ ਹੈ। ਮੈਮ, ਸਭ ਤੋਂ ਪਹਿਲਾਂ ਤਾਂ ਤੁਸੀਂ ਜਾਇਜ਼ਾ ਲਿਆ ਹੈਗਾ, ਕਿਸਾਨਾਂ ਨੇ ਗੱਲਬਾਤ ਕੀਤੀ ਹੈ, ਇੱਕ ਕਿਸਾਨ ਦਾ ਮਨ ਭਰਿਆ ਹੈ, ਰੋਹ ਤੱਕ ਪਿਆ। ਕੀ ਮਾਮਲਾ ਕੀ ਹੈ ਸਾਰਾ, ਕਿਸ ਤਰ੍ਹਾਂ ਦੀ ਮੁਸ਼ਕਿਲ ਆਈ ਹੈ?
ਦੇਖੋ, ਕਿਸਾਨ ਦਾ ਪੂਰੇ ਸਾਲ ਭਰ ਦੀ ਕਮਾਈ ਉਹਦੇ ਫਸਲ ਦੇ ਉੱਤੇ ਨਿਰਭਰ ਹੈ। ਫਸਲ ਹੈਗੀ ਤਾਂ ਫੇਰ ਕਿਸੇ ਧੀ ਦਾ ਵਿਆਹ ਹੋਊਗਾ, ਫਸਲ ਦੀ ਕਮਾਈ ਆਊਗਾ ਤਾਂ ਕੋਈ ਘਰ ਪਾਊਗਾ, ਕੋਈ ਆਪਣੇ ਬਜ਼ੁਰਗਾਂ ਦੇ ਇਲਾਜ ਕਰਾਊਗਾ। ਤੇ ਫਸਲ ਜਦ ਮਰ ਜਾਂਦੀ ਹੈ ਤੇ ਇਹ ਸੋਚੋ ਕਿ ਕਿਸਾਨ ਦੇ ਉੱਤੇ ਜਿਹਦਾ ਸਾਰਾ ਕੁਝ ਆਪਣੀ ਅੱਖਾਂ ਦੇ ਸਾਹਮਣੇ ਰੁਲਦਾ ਹੈ, ਉਹ ਕਿਸਾਨ ਦੇ ਉੱਤੇ ਕੀ ਬੀਤੀ ਹੋਊਗੀ। ਇਹ ਕੋਠੇ ਨਥਿਆਣਾ ਉਹੋ ਜਿਹੀ ਥਾਵਾਂ ਹੈਗੀਆਂ ਜਿੱਥੇ ਇਹ ਜਿਹੜਾ ਪਾਣੀ ਆਇਆ ਪਹਿਲੀ ਵਾਰੀ ਨਹੀਂ ਆਇਆ। ਇਹ ਕਿਸਾਨਾਂ ਨੂੰ ਪੁੱਛੋ, ਭਾਵੇਂ ਇੱਥੇ ਝੋਨਾ ਹੋਏ, ਭਾਵੇਂ ਇੱਥੇ ਕਣਕ ਹੋਏ, ਭਾਵੇਂ ਜੋ ਮਰਜ਼ੀ ਹੋਏ, ਇਹਨਾਂ ਦਾ ਹਰ ਸਾਲ ਇਹਨਾਂ ਦਾ ਕੁਝ ਨੁਕਸਾਨ ਹੁੰਦਾ ਹੈ, ਲੇਕਿਨ ਕਦੇ ਇਹਨਾਂ ਨੂੰ 3 ਸਾਲਾਂ 'ਚ ਪਿਛਲਾ ਅਕਾਲੀ ਦਲ ਦੇ ਜਾਣ ਤੋਂ ਬਾਅਦ ਕਿਸੇ ਚੀਜ਼ ਵਾਸਤੇ ਕੋਈ ਮੁਆਵਜ਼ਾ ਨਹੀਂ ਮਿਲਿਆ। ਜਿਹੜੀ ਸਰਕਾਰਾਂ ਨੇ ਵੱਡੀ ਵੱਡੀ ਗੱਲਾਂ ਕੀਤੀਆਂ ਸੀ, ਮਰੀ ਹੋਈ ਮੁਰਗੀ ਦਾ, ਮਰੀ ਹੋਈ ਬੱਕਰੀ ਦਾ ਮੁਆਵਜ਼ਾ ਮਿਲੂਗਾ, ਅੱਜ ਇਹ ਕਿਸਾਨਾਂ ਦੀ ਆਹ ਦੇਖੋ, ਇਹਨਾਂ ਦੀ ਸਾਰੀ ਫਸਲ ਡੁੱਬੀ ਪਈ ਹੈ ਤੇ ਇੱਥੇ ਕੋਈ ਸਾਰ ਤੱਕ ਨਹੀਂ ਲੈਣ ਆਇਆ। ਮੁਆਵਜ਼ਾ ਤਾਂ ਕੀ ਮਿਲਣਾ, ਜੇ ਕੋਈ ਆ ਕੇ ਕੋਈ ਦੇਖੂਗਾ ਤਾਂ ਮੁਆਵਜ਼ਾ ਦੀ ਆਸ ਰੱਖਣ। ਅੱਜ ਮੈਂ ਇੱਥੇ ਆ ਕੇ ਫੋਨ ਕੀਤਾ ਹੈ, ਡੀਸੀ ਨੂੰ ਫੋਨ ਕਰਾਂ ਤਾਂ ਉਹ ਜੀ ਚੀਫ ਸੈਕਟਰੀ ਨਾਲ ਉਹਨਾਂ ਦੀ ਵੀਡੀਓ ਕਾਨਫਰੰਸਿੰਗ ਹੋ ਰਹੀ ਹੈ। ਉਹ ਅਫਸਰ ਨਹੀਂ, ਐਸਡੀਐਮ ਨੂੰ, ਉਹਦੀ ਵੀ ਵੀਡੀਓ ਕਾਨਫਰੰਸਿੰਗ। ਵੀਡੀਓ ਕਾਨਫਰੰਸਿੰਗ ਕਾਹਦੀ ਕਰ ਰਹੇ ਨੇ? ਜ਼ਮੀਨ ਤੇ ਆ ਕੇ ਹਾਲਾਤ, 3 ਦਿਨਾਂ ਦਾ ਪਾਣੀ ਇੱਥੇ ਭਰਿਆ ਪਿਆ ਹੈਗਾ। ਲੋਕਾਂ ਦੇ ਇੱਥੇ ਦੇ 4-4 ਫੁੱਟ ਪਾਣੀ ਆਇਆ ਪਿਆ, ਉਹਨਾਂ ਦੇ ਘਰਾਂ ਤਾਈਂ ਪਾਣੀ ਪੈ ਗਿਆ। ਇਹਨਾਂ ਨੂੰ 3 ਦਿਨਾਂ 'ਚ ਆਉਣ ਦਾ ਸਮਾਂ ਨਹੀਂ ਮਿਲਿਆ। ਇਹੋ ਜਿਹੀ ਸਰਕਾਰ ਦੇ ਲੋਕਾਂ ਨੇ ਅਚਾਰ ਪਾਉਣਾ ਹੈ, ਜਿਹੜਾ ਦੁੱਖ ਦੇ ਸਮੇਂ 'ਚ ਸਾਰ ਤੱਕ ਨਹੀਂ ਲੈਣ ਆਉਂਦੇ, ਉਹਦੇ ਬਾਅਦ ਕੋਈ ਦਵਾਨੀ ਮੁਆਵਜ਼ਾ ਨਹੀਂ ਦਿੰਦੇ। 4 ਲੱਖ ਕਰੋੜ ਰੁਪਏ ਇਹਦੇ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ। ਇਹ ਪੈਸੇ ਜਾ ਕਿੱਥੇ ਰਹੇ ਨੇ? ਹਰ ਰੋਜ਼ 150 ਕਰੋੜ ਦਾ ਕਰਜ਼ਾ ਚੱਕ ਰਹੀ ਹੈ ਸਰਕਾਰ। ਇਹ ਪੈਸੇ ਕਿੱਥੇ ਜਾ ਰਹੇ ਨੇ? ਇਹਨਾਂ ਨੂੰ ਤਾਂ ਪੁੱਛੋ ਜੇ ਦਵਾਨੀ ਮਿਲੀ ਹੈ ਤੁਹਾਨੂੰ ਪਿਛਲੇ 3 ਸਾਲਾਂ 'ਚ। ਗੜੇ ਆਏ ਸੀ, ਗੜਿਆਂ ਦਾ ਕੁਝ ਮਿਲਿਆ? ਨਰਮੇ ਦਾ ਕੁਝ ਮਿਲਿਆ? ਝੋਨੇ ਦਾ ਕੁਝ ਮਿਲਿਆ? ਆ ਮੈਂ ਨਹੀਂ ਕਹਿ ਰਹੀ, ਆ ਲੋਕਾਂ ਤੋਂ ਪੁੱਛ ਲਓ। ਜੇ ਮੈਂ ਝੂਠ ਮਾਰ ਰਹੀ ਹਾਂ ਤਾਂ ਮੈਂ ਗੁਨਹਗਾਰ ਹਾਂ, ਲੇਕਿਨ ਜੇ ਕਿਸੇ ਨੂੰ ਕੁਝ, ਮੈਂ ਬਾਦਲ ਸਾਹਿਬ ਦੇ ਸਮੇਂ ਤੇ ਤੁਹਾਡੇ ਨਰਮੇ ਦਾ ਨੁਕਸਾਨ ਹੋਇਆ ਸੀ, ਮਿਲਿਆ ਸੀ ਕੁਝ? ਅੱਜ ਵੀ ਲੋਕਾਂ ਨੂੰ ਇਹ ਯਾਦ ਹੈ। ਤੇ ਜੇ ਅਸੀਂ ਦੇ ਸਕਦੇ ਸੀ, ਆਹੀ ਖਜ਼ਾਨਾ ਸਾਡੇ ਕੋਲ ਸੀਗਾ, ਕੋਈ ਖਜ਼ਾਨਾ ਹੋਰ ਬਦਲ ਤਾਂ ਨਹੀਂ ਗਿਆ। ਇਹ ਦਿੱਲੀ ਦੇ ਜਿਹੜੇ ਸਾਰੇ ਲੁਟੇਰੇ ਜੇਲ੍ਹਾਂ ਤੋਂ ਜ਼ਮਾਨਤਾਂ 'ਚ ਇੱਥੇ ਆ ਕੇ ਬੈਠੇ ਹੋਏ ਨੇ ਤੇ ਕੰਜੇ ਪੰਜਾਬ ਦੇ ਲੋਕਾਂ ਦੇ ਭਵਿੱਖ ਨੂੰ ਆ ਖਾਈ ਤੁਰੀ ਜਾ ਰਹੇ ਨੇ ਕਰਜ਼ਾ ਚੜਾ ਚੜਾ ਕੇ, ਤੇ ਇਹ ਵਿਚਾਰੇ ਇਸ ਤਰ੍ਹਾਂ ਖੜੇ, ਕਿੱਥੇ ਜਾਏ ਆ ਗਰੀਬ? ਇੱਕ ਬੋਰ, ਤੁਹਾਨੂੰ ਪਤਾ ਇੱਕ ਬੋਰ ਜੇ ਇੱਥੇ ਮਿਲ ਜਾਏ ਕਿੰਨਾ ਫਸਲ ਬਚ ਸਕਦੀ ਸੀ।
ਮੈਡਮ, ਸਰਕਾਰ ਤਾਂ ਕਹਿੰਦੇ,
ਇੱਕ ਬੋਰ 'ਚ ਕੀ 1.5 ਲੱਖ, 2 ਲੱਖ, 3 ਲੱਖ, 5 ਲੱਖ ਦਾ ਐਮਐਲਏ ਦਾ ਨਾਮੋ ਨਿਸ਼ਾਨ ਨਹੀਂ ਹੈ, ਤੂੰ 5 ਲੱਖ ਵੀ ਨਹੀਂ ਦੇ ਸਕਦਾ, ਤੇ ਲਾਹਨਤ ਇਹੋ ਜਿਹੇ ਐਮਐਲਏ ਦੇ ਉੱਤੇ। ਤੇ ਆਹ ਭਗਵੰਤ ਮਾਨ ਜਿਹੜੀ ਗੱਲਾਂ ਵੱਡੀਆਂ ਵੱਡੀਆਂ ਕਰਦਾ, ਨਾਲ ਦੀ ਨਾਲ ਇਸ਼ਤਿਹਾਰ ਲਾਉਂਦਾ ਹੈ, ਲੇਕਿਨ ਜ਼ਮੀਨ 'ਚ ਕੰਮ ਕੀ? ਅੱਜ 1.5 ਲੱਖ ਮੇਰੇ ਕੋਲ, ਕਿਉਂਕਿ ਮੇਰੇ ਸਾਰੇ ਪੈਸੇ ਮੈਂ ਵੰਡ ਦਿੱਤੇ ਨੇ, ਮਾੜੇ ਮੋਟੇ ਬੱਚੇ ਨੇ, ਜਦ ਅਗਲੇ ਕਿਸ਼ਤ ਦੀ ਆਊਗੀ ਤਾਂ ਮੈਂ ਹੋਰ ਦੇਵਾਂ। ਇੱਕ ਬੋਰ ਵਾਸਤੇ ਮੈਂ ਦੇ ਕੇ ਗਈ ਹਾਂ। ਨਹੀਂ ਐਮਐਲਏ ਸਾਹਿਬ ਤੁਹਾਡੇ ਰਾਹੀਂ ਜੇ ਮੇਰੀ ਗੱਲ ਸੁਣ ਲੈਣ, ਤੁਹਾਨੂੰ ਬੇਨਤੀ ਹੈ, ਲੋਕਾਂ ਨੇ ਬੜੀ ਭਾਰੀ ਗਿਣਤੀ ਦੇ ਨਾਲ ਤੁਹਾਡੀ ਸਰਕਾਰ ਬਣਾਈ, ਤੁਹਾਨੂੰ ਕਾਮਯਾਬ ਕੀਤਾ, ਤੁਹਾਡਾ ਹਲਕਾ ਹੈ, ਪਹੁੰਚੋ ਇੱਥੇ ਤੇ ਜੇਬ ਤੋਂ ਕੱਢੋ ਜਿਹੜੇ ਹਰ ਪਾਸਿਓਂ ਕਮਾਈ ਜਾ ਰਹੇ ਹੋ, ਸਾਰੇ ਪੈਸੇ ਲੁੱਟਣ 'ਚ ਲੱਗੇ ਹੋਏ ਨੇ। ਕੱਢੋ ਦੋ ਚਾਰ ਪੈਸੇ ਤੇ ਇਹਨਾਂ ਦੀ ਬਚਾਓ, ਇਹਨਾਂ ਦੀ ਜਾਨਾਂ ਤੇ ਇਹਨਾਂ ਦੀ ਜ਼ਮੀਨ ਤੇ ਇਹਨਾਂ ਦੀ ਫਸਲ। ਲੋਕੀ ਦੁਆ ਦੇਣਗੇ ਤੁਹਾਨੂੰ, ਅਸੀਂ ਵੀ ਦੇਵਾਂਗੇ।
ਮੈਡਮ, ਸਰਕਾਰ ਤਾਂ ਸੱਥਾਂ ਤੋਂ ਚੱਲਣੀ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਸੱਥਾਂ 'ਚ ਬੈਠਾਂਗੇ, ਸੱਥਾਂ ਤੋਂ ਸਰਕਾਰ ਚਲਾਵਾਂਗੇ। ਇਹ ਵਿਚਾਰੇ ਕਹਿੰਦੇ ਦੁੱਖ ਨਹੀਂ ਸੁਣਨਾ ਸਾਡਾ ਕੋਈ।
ਹੁਣ ਸੱਥਾਂ ਤਾਂ ਹੋ ਗਈਆਂ ਨੇ, ਉਹ ਚੰਡੀਗੜ੍ਹ 'ਚ ਵੱਡੇ ਵੱਡੇ ਏਸੀ ਵਾਲੇ ਕਮਰਿਆਂ 'ਚ ਸੱਥ ਤੋਂ ਉਹ ਬਣ ਗਈ ਹੈ। ਜਦ ਵੋਟਾਂ ਚਾਹੀਦੀਆਂ ਸੀ ਤਾਂ ਇਸ ਸੱਥਾਂ ਵਿੱਚ ਆਉਣਗੇ, ਜਿੱਥੇ ਆ ਕੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ, ਹਰੇਕ ਪੰਜਾਬ ਦੀ ਬੀਬੀ ਦਾ 45,000 ਦਾ ਬਕਾਇਆ ਖੜਾ ਹੈ। ਆ ਬੀਬੀਆਂ ਨੂੰ ਕੋਈ ਹੋਰ ਕਹਾਣੀਆਂ ਸੁਣਾਉਣਗੇ, ਇਹਨਾਂ ਨੂੰ ਕੋਈ ਹੋਰ। ਕਾਂਗਰਸੀਆਂ ਦੀ ਵੀ ਆਈ ਹੈ। ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, ਕਰਜ਼ਾ ਕਿਸੇ ਦਾ ਮਾਫ ਹੋਇਆ ਸੀਗਾ? ਘਰ ਘਰ ਨੌਕਰੀ ਆਈ ਸੀ ਕਿਸੇ ਦੀ? ਕਦੇ ਉਹ ਝੂਠ ਮਾਰ ਜਾਣਗੇ, ਕਹੋ ਭਾਈਵਾਲ ਹੈਗੀ ਇਹਨਾਂ ਦੀ ਇੰਡੀਆ ਅਲਾਇੰਸ, ਭਾਈਵਾਲ ਝੂਠੇ ਚ ਵੀ ਭਾਈਵਾਲ ਹੈਗੇ। ਕੱਲੇ ਆਪਣੀ ਖੇਤਰੀ ਪਾਰਟੀ ਨੂੰ ਭੰਡੀਬਾਜ਼, ਇੱਥੇ ਆਪਣੀ ਸਰਕਾਰ ਹੁੰਦੀ ਤੇ ਇਹਨਾਂ ਦੇ ਹੰਝੂ ਪੂੰਝਣ ਲਾਇਕ ਅਸੀਂ ਹੁੰਦੇ। ਨਾਲ ਦੀ ਨਾਲ ਡੀਸੀ ਤੋਂ ਕੱਲ ਇਹਨਾਂ ਦੇ ਕੋਲ ਮੁਆਵਜ਼ਾ ਬਾਦਲ ਸਾਹਿਬ ਨੇ ਭੇਜਣਾ ਸੀਗਾ। ਆਹੀ ਬੇਨਤੀ ਕਰ ਸਕਦੀ ਹਾਂ ਲੋਕਾਂ ਨੂੰ, ਦਿਓ ਸੁਖਬੀਰ ਜੀ ਨੂੰ ਮੌਕਾ ਦਿਓ, ਤੁਹਾਡੇ ਵਿੱਚ ਖੜਾਂਗੇ, ਤੁਹਾਡੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਤੁਹਾਡੀ ਅੱਖਾਂ 'ਚ ਹੰਝੂ ਨਹੀਂ ਆਉਣ ਦੇਵਾਂਗੇ।
ਬਿਲਕੁਲ, ਇਹ ਸਨ ਹਰਸਿਮਰਤ ਕੌਰ ਬਾਦਲ, ਜਿੱਥੇ ਜਿਨ੍ਹਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਉੱਥੇ ਹੀ ਇਸ ਮੁਸ਼ਕਲ ਨੂੰ ਹੱਲ ਕਰਨ ਲਈ 1.5 ਲੱਖ ਰੁਪਏ ਦੀ ਗ੍ਰਾਂਟ ਵੀ ਜਾਰੀ ਕੀਤੀ। ਉਹਦੇ ਨਾਲ ਨਾਲ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਸਰਕਾਰ ਨੂੰ ਵੀ ਨਿਸ਼ਾਨੇ ਤੇ ਰੱਖਿਆ। ਮਨੀਸ਼ ਗਰਗ, PTC news, Bathinda.